ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਪਿੰਡ ਮਲੂਕਾ ਦੇ ਨਗਰ ਦੇ ਵਿੱਚ, ਮੈਂ ਆਂਗਣਵਾੜੀ ਵਰਕਰ ਸੁਖਵਿੰਦਰ ਕੌਰ। ਅਸੀਂ ਅੱਜ ਇੱਥੇ ਮਤਲਬ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ, ਜੋ ਕਿ ਸਾਡਾ ਸੱਭਿਆਚਾਰ ਗੁੰਮ ਹੋ ਰਿਹਾ ਹੈਗਾ। ਪਹਿਲਾਂ ਤੀਆਂ ਦਾ ਤਿਉਹਾਰ ਬਹੁਤ ਵਧੀਆ ਮਨਾਇਆ ਜਾਂਦਾ। ਮੇਰੇ ਮਤਲਬ ਆਂਗਣਵਾੜੀ ਸੈਂਟਰ ਦੇ ਵਿੱਚ ਮੇਰੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਇਹ ਪ੍ਰੋਗਰਾਮ ਅਸੀਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਮਨਾ ਰਹੇ ਹਾਂ। ਜਿਹਦੇ ਵਿੱਚ ਅਸੀਂ ਕਲਚਰਲ ਚੀਜ਼ਾਂ ਰੱਖੀਆਂ ਹੋਈਆਂ ਨੇ, ਜਿਵੇਂ ਚਰਖੇ ਤੇ ਮਧਾਣੀਆਂ ਤੇ ਪੱਖੀਆਂ। ਮਤਲਬ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਲੋਕਾਂ ਨੂੰ ਤੇ ਬੱਚਿਆਂ ਨੂੰ, ਛੋਟੀਆਂ ਬੱਚੀਆਂ ਨੂੰ ਜਾਗਰੂਕ ਕਰਾਇਆ ਜਾਵੇ ਆਪਣੇ ਪੁਰਾਣੇ ਕਲਚਰ ਦੇ ਬਾਰੇ। ਧੰਨਵਾਦ।
ਬਾਜ ਨਾ ਪਿੱਪਲ ਸੌਂਦੇ, ਬਾਜ ਕਲਾਈਆਂ ਨੀ, ਸੱਗੀ ਫੁੱਲ ਸਿਰਾਂ ਤੇ ਸੌਂਦੇ। ਬੱਲੇ ਬੱਲੇ ਬੱਲੇ, ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰੀਂ ਝਾਂਜਰਾਂ ਪਾਈਆਂ ਸੂਬੇਦਾਰ।
ਮੇਲਣਾਂ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ। ਕੀ ਮੁੰਡਿਆ ਤੂੰ ਬਣਿਆ ਫਿਰਦਾ, ਕੀ ਮੁੰਡਿਆ ਤੂੰ ਬਣਿਆ ਫਿਰਦਾ, ਤੈਨੂੰ ਤੰਦ ਵਿਖਾਵਾਂ ਵੇ। ਚਿੱਟਾ ਕੁੜਤਾ ਕਾਲਾ ਚਾਦਰਾ, ਬੱਲੇ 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 ਬੱਲੇ। ਚਿੱਟਾ ਕੁੜਤਾ ਕਾਲਾ ਚਾਦਰਾ, ਗੁਲਾਬੀ ਪੰਜ ਰਗਾਵਾਂ, ਤੇਰੇ ਵਰਗੇ ਦਾ ਲੈਂਦੀ ਨਾ ਪਰਛਾਵਾਂ, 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 ਤੇਰੇ ਵਰਗੇ ਦਾ।
ਨੱਚ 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 ਨੀ ਤੂੰ ਹੌਲੀ ਹੌਲੀ ਨੱਚ, ਚੱਕ ਦੇਈਂ ਨਾ ਗੁਆਂਢੀਆਂ ਦੀ ਕੰਧ ਬੱਲੀਏ। ਤੇਰਾ ਗਿੱਧਾ ਸਾਰੇ ਪਿੰਡ ਦੇ ਪਸੰਦ ਬੱਲੀਏ।
ਤੇਰਾ ਗਿੱਧਾ ਸਾਰੇ ਪਿੰਡ ਦੇ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਦੇ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਦੇ ਪਸੰਦ ਬੱਲੀਏ।
ਨੀ ਤੂੰ ਨੱਚ ਨੱਚ ਨੱਚ, ਨੀ ਤੂੰ ਹੌਲੀ ਹੌਲੀ ਨੱਚ, ਕਿਤੇ ਡਿੱਗ ਨਾ ਪਵੇ ਗੁਆਂਢੀਆਂ ਦਾ ਹਾਰਾ ਬੱਲੀਏ। ਤੇਰਾ ਗਿੱਧਾ ਸਾਰੇ ਪਿੰਡ ਨੂੰ ਪਿਆਰਾ ਬੱਲੀਏ,
ਤੇਰਾ ਗਿੱਧਾ ਸਾਰੇ ਪਿੰਡ ਨੂੰ
ਪਿਆਰਾ ਬੱਲੀਏ।
ਤੋਂ ਪਿਆਰਾ ਬੱਲੀਏ।
ਲੜ ਪਾ, ਲੜ ਪਾ।
ਚੱਕੀ ਗੱਡੇ ਤੇ ਪਾ ਕੇ ਸੂਹਾ ਬਾਣਾ, ਮੇਰੀ ਗੱਲ ਸੁਣ ਲੈ। ਮੈਂ ਤੇਰੇ ਨਾਨਕੀ ਤੀਆਂ ਵੇਖਣ ਜਾਣਾ, ਸਿੰਘਾ ਵੇ ਤੇਰੇ ਨਾਨਕੀ ਤੀਆਂ ਵੇਖਣ ਜਾਣਾ, ਸਿੰਘਾ ਵੇ ਤੇਰੇ ਨਾਨਕੇ ਤੀਆਂ ਵੇਖਣ ਜਾਣਾ, ਸਿੰਘਾ ਵੇ ਤੇਰੇ ਨਾਨਕੇ।
ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਹਿ ਜਾ ਗੁੱਸੇ ਮੇਰੇ ਨਾਲ।
ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮੱਖਣ ਖਾਣੀ ਆ, ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਖੜਕਾਉਣੀ ਐ।
ਬਨੇਰੇ ਧਰਦੀ, ਪੰਨਾ ਭਰਿਆ ਦੂਧ ਦਾ ਮੈਂ ਲੈ ਬਨੇਰੇ ਧਰਦੀ। ਸੁੱਤਾ ਜਾਗ ਵੇ ਸਿੰਘਾ, ਤੇਰੀ ਮਾਂ ਮੇਰੇ ਲੜਦੀ। ਸੁੱਤਾ ਜਾਗ ਵੇ ਸਿੰਘਾ, ਤੇਰੀ ਮਾਂ ਮੇਰੇ ਨਾਲ ਲੜਦੀ। ਸੁੱਤਾ ਜਾਗ ਵੇ ਸਿੰਘਾ, ਤੇਰੀ ਮਾਂ।
ਆ ਨੀ ਸੁਨੱਖੀਏ, ਆ ਨੀ ਸੁਨੱਖੀਏ ਨੂੰ ਸੱਸ ਨੱਚੀਏ, ਆ ਨੀ ਸੁਨੱਖੀਏ।
ਸੱਸ ਮੱਕੀ ਦੀ ਰੋਟੀ ਅੱਜ ਨੀ ਖਾਂਦੀ, ਸੱਸ ਮੱਕੀ ਦੀ ਰੋਟੀ
ਅੱਜ ਕੱਲ੍ਹ ਖਾਂਦੀ।
ਗਿੱਧੀ ਪੀਜੇ ਤੇ, ਮੋਟੀ ਹੁੰਦੀ ਜਾਂਦੀ ਗਿੱਧੀ ਪੀਜੇ ਤੇ।
ਮੋਟੀ ਹੁੰਦੀ ਜਾਂਦੀ ਗਿੱਧੀ ਪੀਜੇ ਤੇ, ਮੋਟੀ ਹੁੰਦੀ ਜਾਂਦੀ ਗਿੱਧੀ ਪੀਜੇ ਤੇ, ਮੋਟੀ।
ਪਹਿਲਾਂ ਤਾਂ ਖਾੜਾ ਖੁੱਲ੍ਹਾ ਕਰੋ, ਪਿੱਛੇ ਕਰੋ, ਤੁਸੀਂ ਤਾਂ ਜਮਾਂ ਡੀਜੇ ਦੇ ਵਿੱਚ ਵੜ ਗਏ ਆ ਕੇ। ਬਹੁਤ ਜਗ੍ਹਾ ਪਈ ਹੈ ਪਿੱਛੇ, ਕੁਰਸੀਆਂ ਚੱਕ ਲਓ। ਸਾਰੇ ਖੁੱਲ੍ਹਾ ਕਰੋ ਖਾੜਾ, ਜਗ੍ਹਾ ਬਹੁਤ ਜ਼ਿਆਦਾ ਹੈਗੀ ਤੇ ਆਪਾਂ ਜਮਾਂ ਡੀਜੇ ਵਾਲੇ ਨਾਲ ਲਾ ਕੇ ਖੜ ਗਏ।
ਸੁਣ ਲੈ ਮੇਰੀ ਗੱਲ ਖੜ ਕੇ ਨੀ, ਪਿੰਡ ਦੇ ਜੋਗੀ, ਪਿੰਡ ਦੇ ਲੋਕੀ ਵੇਖਣ ਜਾਗੋ, ਬੱਲੇ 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 ਬੱਲੇ। ਪਿੰਡ ਦੇ ਲੋਕੀ ਵੇਖਣ ਜਾਗੋ ਕੰਧਾਂ ਉੱਤੇ ਚੜ੍ਹ ਚੜ੍ਹ ਕੇ। ਸੋਹਣਾ ਛੈਲ ਛਬੀਲਾ ਗੱਭਰੂ ਖੜ ਗਿਆ ਬਾਹੋਂ ਫੜ ਕੇ।
ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ, ਕੋਈ ਬੂਚੜ ਜਿਹਾ ਜੱਟ ਲੈ ਜਾਊਗਾ, ਕੋਈ ਬੂਚੜ ਜਿਹਾ।
ਕੰਮ ਬਥੇਰਾ ਕਰਦੀ, ਤੇਰੀ ਮਾਂ ਮੇਰੇ ਨਾਲ ਲੜਦੀ ਵੇ, ਮੈਂ ਪਿਓ ਕੇ ਸੀ ਮਰਦੀ, ਤੈਨੂੰ ਦੱਸੂਗੀ ਕੱਲੇ ਨੂੰ। ਜਾਣਾ ਫੌਜੀਆ ਤੇਰੇ ਨਾਲ ਬੰਬੇ ਨੂੰ, ਜਾਣਾ ਫੌਜੀਆ ਤੇਰੇ ਨਾਲ ਬੰਬੇ ਨੂੰ। ਜਾਣਾ ਵੇ ਮੈਂ ਕੰਮ ਬਥੇਰਾ ਕਰਦੀ, ਤੇਰੀ ਭੈਣ ਮੇਰੇ ਨਾਲ ਲੜਦੀ ਤੇ ਵੇ ਮੈਂ ਪਿਓ ਕੇ ਸੀ ਮਰਦੀ, ਤੈਨੂੰ ਦੱਸੂਗੀ ਕੱਲੇ ਨੂੰ। ਜਾਣਾ ਫੌਜੀਆ ਤੇਰੇ ਨਾਲ ਬੰਬੇ ਨੂੰ।
ਕੰਮ ਬਥੇਰਾ ਕਰਦੀ, ਤੇਰੀ ਮਾਂ ਮੇਰੇ ਨਾਲ ਲੜਦੀ ਵੇ, ਮੈਂ ਪਿਓ ਖਾ ਕੇ ਸੀ ਮਰਦੀ, ਤੈਨੂੰ ਦੱਸੂਗੀ ਕੱਲੇ ਨੂੰ। ਜਾਣਾ ਫੌਜੀਆ ਤੇਰੇ ਨਾਲ ਬੰਬੇ ਨੂੰ, ਜਾਣਾ ਫੌਜੀਆ ਤੇਰੇ ਨਾਲ ਬੰਬੇ ਨੂੰ। ਜਾਣਾ ਵੇ ਮੈਂ ਕੰਮ ਬਥੇਰਾ ਕਰਦੀ, ਤੇਰੀ ਭੈਣ ਮੇਰੇ ਨਾਲ ਲੜਦੀ ਤੇ ਵੇ ਮੈਂ ਪਿਓ ਖਾ ਕੇ ਸੀ ਮਰਦੀ, ਤੈਨੂੰ ਦੱਸੂਗੀ ਕੱਲੇ ਨੂੰ। ਜਾਣਾ ਫੌਜੀਆ ਤੇਰੇ ਨਾਲ ਬੰਬੇ ਨੂੰ, ਜਾਣਾ ਫੌਜੀਆ ਤੇਰੇ ਨਾਲ ਬੰਬੇ ਨੂੰ। ਡੋਈ ਡੋਈ ਕੁੜੀਓ ਨੀ ਮੈਂ ਉਤਲੇ ਚੁਬਾਰੇ ਅੱਡ ਹੋਈ ਕੁੜੀਓ।
ਚੁਬਾਰੇ ਅੱਡ ਹੋਈ ਕੁੜੀਓ, ਨੀ ਮੈਂ ਉਤਲੇ ਚੁਬਾਰੇ ਅੱਡ ਹੋਈ ਕੁੜੀਓ। ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ।
ਦਰਾਣੀ ਦੁੱਧ ਰਿੜਕੇ, ਜਠਾਣੀ ਦੁੱਧ ਰਿੜਕੇ, ਮੈਂ ਲੈਨੀ ਆਂ ਵਿੜਕਾ ਵੇ ਸਿੰਘਾ ਲਿਆ ਬੱਕਰੀ ਦੁੱਧ ਰਿੜਕਾ, ਵੇ ਸਿੰਘਾ ਲਿਆ ਬੱਕਰੀ ਦੁੱਧ ਰਿੜਕਾ।
ਚਾਰ ਪਕਾਈਆਂ ਰੋਟੀਆਂ, ਦੋ ਖਾ ਗਏ ਦੋ ਪੱਲੇ।
ਯਾਰ ਤਾਂ ਕੌਡੀ ਵੇਖਣ ਚੱਲੇ ਆ। ਮਾਝਾ ਮਾਲਵਾ ਦੁਆਬਾ ਕਲਾਨੌਰ ਲੁੱਟਿਆ, ਨੀ ਮੈਂ ਰਾਹੇ ਰਾਹੇ ਜਾਂਦਾ ਇੱਕ ਰਾਹੀ ਲੁੱਟਿਆ, ਨੀ ਮੈਂ ਹੱਸ ਕੇ ਤਵੀਤਾਂ ਵਾਲਾ ਮਾਹੀ ਲੁੱਟਿਆ, ਨੀ ਮੈਂ ਹੱਸ ਕੇ ਤਵੀਤਾਂ ਵਾਲਾ ਮਾਹੀ ਲੁੱਟਿਆ।
ਨੀ ਮੈਂ ਹੱਸ ਕੇ ਤਵੀਤਾਂ ਵਾਲਾ ਮਾਹੀ ਲੁੱਟਿਆ, ਨੀ ਮੈਂ ਹੱਸ ਕੇ ਤਵੀਤਾਂ ਵਾਲਾ ਮਾਹੀ ਲੁੱਟਿਆ।
ਛੰਨੀ ਉੱਤੇ ਛੰਨਾ ਛੰਨਾ ਭਰਿਆ ਜਮੈਣ ਦਾ, ਦੇਖ ਲੈ ਸ਼ੌਕੀਨਾ ਗਿੱਧਾ ਜੱਟੀ ਮਲਵੈਣ ਦਾ, ਦੇਖ ਲੈ
ਗਿੱਧਾ ਜੱਟੀ ਮਲਵੈਣ ਦਾ,
ਦੇਖ ਲੈ ਸ਼ੌਕੀਨਾ ਗਿੱਧਾ ਜੱਟੀ ਮਲਵੈਣ ਦਾ। ਚੰਨੀ ਉੱਤੇ।
ਉਹ ਮੈਂ ਪੈਸੇ ਹੈ ਨਹੀਂ ਮੇਰੇ ਕੋਲ, ਆ ਜਾ। ਕੋਈ ਬੋਲਦੀ ਨਹੀਂ, ਵਾਸਤਾ ਨਹੀਂ, ਮੈਂ ਕੀ ਫਾਇਦਾ ਤੇਰੇ ਬੋਲੀ।
ਤੀਆਂ ਤੀਜ ਨੀ ਤੀਆਂ ਦੇ ਦਿਨ ਨੇੜੇ, ਭੇਜੀ ਬਾਹੇ ਚੰਦ ਵੀਰ ਨੂੰ, ਤੀਆਂ ਤੀਜ ਨੀ। ਫੁੱਲਾਂ ਵਾਂਗੂ ਖਿੜੀਆਂ ਮਾਵਾਂ ਧੀਆਂ ਮਿਲੀਆਂ, ਫੁੱਲਾਂ ਵਾਂਗੂ ਖਿੜੀਆਂ। ਆ ਨੀ ਸਨਖੀਏ ਮਾਵਾਂ ਧੀਆਂ ਨੱਚੀਏ, ਆ ਨੀ ਸਨਖੀਏ ਮਾਵਾਂ ਧੀਆਂ ਨੱਚੀਏ। ਬੈਠੀ ਇਕੱਠੀਆਂ ਕਰੇ, ਬਾਬਾ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ। ਸਾਉਣ ਦੀ ਮੈਂ ਵੰਡਾਂ ਸੀਰਨੀ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ। ਸਾਉਣ ਦੀ ਮੈਂ ਵੰਡਾਂ ਸੀਰਨੀ, ਭਾਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ। ਸਾਉਣ ਦੀ ਮੈਂ ਵੰਡਾਂ। ਪੱਕੀ ਚੌਂਕੜੀ ਪੱਕਾ ਵੇ ਘਰ ਮੇਰਾ, ਪੁੱਛਦਾ ਨਾ ਆਈਂ ਵੀਰ ਨਾ। ਪੱਕੀ ਚੌਂਕੜੀ ਪੱਕਾ ਵੇ ਘਰ ਮੇਰਾ, ਪੁੱਛਦਾ ਨਾ ਆਈਂ ਵੀਰ।
ਜ਼ੋਰੋ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ।
ਜਿਹੜਾ ਆਪਣੇ ਪਿਆਰ ਨੂੰ ਸੇੜੂ, ਜਿਹੜਾ ਆਪਣੇ ਪਿਆਰ ਨੂੰ ਸੇੜੂ, ਜਾਂ ਸਰਕਾਰ ਦੱਸਣੀ ਆਪਾਂ ਦੋਨਾਂ
ਵਿੱਚ ਗਿੱਧੇ ਦੇ ਨੱਚਣਾ ਨੀ ਆਪਾਂ ਦੋਨਾਂ ਨੇ, ਵਿੱਚ ਗਿੱਧੇ ਦੇ ਨੱਚਣਾ ਨੀ ਆਪਾਂ ਦੋਨਾਂ ਨੇ, ਵਿੱਚ ਗਿੱਧੇ ਦੇ ਨੱਚਣਾ ਨੀ ਆਪਾਂ ਦੋਨਾਂ ਨੇ।
ਹਾਂਜੀ, ਤੀਆਂ ਦੇ ਇਸ ਪ੍ਰੋਗਰਾਮ 'ਚ ਸਾਰਿਆਂ ਨਾਲੋਂ ਵੱਡਾ ਸਹਿਯੋਗ ਤਾਂ ਇਹਨਾਂ ਦਾ ਹੀ ਸੀਗਾ, ਜਿਨ੍ਹਾਂ ਦੀ ਕਿ ਮੈਂ ਫੋਟੋ ਲਾਈ ਹੈ ਹੁਣ।
ਹਾਂਜੀ, ਇੱਥੇ ਨਾ ਬੱਚਿਆਂ ਨੂੰ, ਛੋਟਿਆਂ ਨੂੰ ਗੇਮਾਂ ਕਰਵਾਈਆਂ ਗਈਆਂ ਤੇ ਪਰ ਇਸ ਬੱਚੇ ਤੋਂ ਖੇਡਿਆ ਨਹੀਂ ਗਿਆ ਕਿਉਂਕਿ ਜ਼ਿਆਦਾ ਛੋਟੀ ਸੀ, ਇਹਨੂੰ ਸਮਝ ਨਹੀਂ ਸੀ ਆ ਰਹੀ ਗੀ। ਆਹ ਬਾਲ ਇਹਦੀ ਦੁਬਾਰੇ ਦੇ ਦਿਓ ਇਹਨੂੰ। ਬੇਟਾ ਹਟ ਜਾਓ। ਚਲੋ।
ਹਾਂਜੀ, ਗੇਮਾਂ ਜਿੱਤਣ ਵਾਲੇ ਬੱਚਿਆਂ ਨੂੰ ਇਨਾਮ ਵੰਡਣ ਤੋਂ ਬਾਅਦ ਗਰੁੱਪ ਫੋਟੋ ਕਰਵਾਈ ਗਈ। ਹਾਂਜੀ, ਗੇਮਾਂ ਤੋਂ ਬਾਅਦ ਬੱਚਿਆਂ ਨੇ ਬਹੁਤ ਸੋਹਣਾ ਡਾਂਸ ਕੀਤਾ। ਇੱਥੇ ਬੱਚੇ ਭੰਗੜਾ ਪਾ ਰਹੇ ਸੀਗੇ ਤੇ ਤਾਂ ਕਰਕੇ ਫਿਰ ਨਾ ਮੈਂ ਮਿਊਜ਼ਿਕ ਜਿਹੜਾ ਲੱਗਿਆ ਸੀਗਾ ਤੇ ਉਹਦੀ ਮੈਂ ਆਵਾਜ਼ ਜਿਹੜੀ ਜਮਾਂ ਘੱਟ ਕਰਤੀ। ਹਾਂਜੀ, ਇਹ ਵਾਲੇ ਦੀਦੀ ਮੈਨੂੰ ਬਹੁਤ ਵਧੀਆ ਲੱਗਦੇ ਸੀਗੇ ਤੇ ਇਸ ਕਰਕੇ ਮੈਂ ਇਹਨਾਂ ਨੂੰ ਜਾਣ ਵੇਲੇ ਦੱਸ ਕੇ ਗਈ ਤੇ ਬਹੁਤ ਨਿੱਘੇ ਸੁਭਾਅ ਤੇ ਪਿਆਰੇ ਸੁਭਾਅ।